ਜੀ ਸਤਿ ਸ੍ਰੀ ਅਕਾਲ। ਅੱਜ 125 ਸੈਕਟਰ ਸਨੀ ਇੰਨਕਲੇਵ ਦੇ ਵਿੱਚ ਬਹੁਤ ਹੀ ਸੁੰਦਰ ਕੋਠੀ ਲੈ ਕੇ ਆਏ ਹਾਂ, ਜਿਹੜੇ ਦਿਲਦਾਰ ਬੰਦਿਆਂ ਵੱਲੋਂ ਬਹੁਤ ਹੀ ਖਰਚਾ ਕਰਕੇ ਜਿਹੜੀ ਬਣਾਈ ਗਈ ਹੈ, 4 BHK ਹੈ। ਤੇ ਮੈਂ ਕਹੂੰਗਾ ਪਹਿਲਾਂ ਕੈਮਰਾਮੈਨ ਸਾਰਾ ਜਿਹੜਾ ਬਾਹਰ ਦਾ ਵਿਊ ਹੈ ਉਹ ਦਿਖਾਉਂਦਾ, ਤੇ ਆਓ ਆਪਾਂ ਅੰਦਰ ਜਿਹੜਾ ਕੋਠੀ ਨੂੰ ਦੇਖੀਏ, ਇਹਦੇ ਵਿੱਚ ਕੀ ਕੀ ਹੈ ਫੈਸਿਲਿਟੀਆਂ। ਇੱਥੇ ਆਪਾਂ ਐਂਟਰ ਹੋ ਰਹੇ ਹਾਂ, ਇਹ ਗੇਟ ਦੂਜਾ ਵਾ। ਤੇ ਜੇਕਰ ਆਪਾਂ ਗੱਲਾਂ ਕਰੀਏ ਬਈ ਵੱਡੀਆਂ ਵੱਡੀਆਂ ਗੱਡੀਆਂ ਦੀ ਪਾਰਕਿੰਗ, ਦੋ ਪਾਰਕਿੰਗਾਂ ਨੇ ਅੰਦਰ ਹੀ ਕੋਠੀ ਦੇ। ਬਾਹਰ ਤਾਂ ਪਾਰਕਿੰਗ ਹੈ ਹੀ ਹੈ ਬਹੁਤ ਸ਼ਾਨਦਾਰ, ਬਟ ਅੰਦਰ ਵੀ ਜਿਹੜੀਆਂ ਦੋ ਗੱਡੀਆਂ ਆਰਾਮ ਨਾਲ ਲੱਗ ਸਕਦੀਆਂ। ਆ ਜਾਓ। ਤੇ ਆਹ ਜਿਹੜਾ ਬਾਹਰੋਂ ਵੀ ਬਹੁਤ ਸੋਹਣਾ ਜਿਹੜਾ ਵਿਊ ਹੈ। ਇੱਥੇ ਐਂਟਰੀ ਹੈ, ਐਂਟਰੀ ਹੁੰਦੇ ਆ ਜਿੱਦਾਂ ਅੱਜ ਕੱਲ੍ਹ ਸਮਾਰਟ ਲੌਕ ਹੈ, ਟੱਚ ਹੁੰਦਾ ਸਾਰਾ, ਜਿਹੜਾ ਮਰਜ਼ੀ ਕੋਡ ਭਰ ਕੇ ਤੁਸੀਂ ਇਹ ਦੇਖ ਸਕਦੇ ਆ। ਜੇਕਰ ਆਪਾਂ ਇੱਥੇ ਦੀ ਗੱਲ ਕਰੀਏ ਬਈ, ਦੇਖੋ ਜਿਹੜਾ ਵਿਊ ਹੈ ਇੱਥੇ ਦੇਖਦੇ ਹੀ ਕਿੰਨਾ ਮਨ ਪ੍ਰਸੰਨ ਹੁੰਦਾ ਹੈ। ਬਈ ਆਪਾਂ ਐਂਟਰ ਹੁੰਦੇ ਹੀ ਇਹ ਕਿਚਨ ਦੇ ਸਾਹਮਣੇ ਵਾਲਾ ਏਰੀਆ ਹੈ, ਤੇ ਇੱਥੇ LCD ਵਗੈਰਾ ਲਾਉਣੀ ਹੈ ਵੀ ਜਿਹੜੀ ਇੱਥੇ ਵੀ ਦਿਖੂਗੀ, ਕਿਚਨ 'ਚ ਵੀ ਦਿਖੂਗੀ। ਡਰਾਇੰਗ ਰੂਮ ਮੈਂ ਕਹੂੰਗਾ ਇੱਕ ਵਾਰੀ ਦਿਖਾਉਂਦਾ ਕੈਮਰਾਮੈਨ। ਇਹ ਡਰਾਇੰਗ ਰੂਮ ਆ ਜਾਂਦਾ, ਬਹੁਤ ਸੋਹਣਾ ਵਿਊ ਹੈ। ਤੇ ਪਰਦੇ ਵਗੈਰਾ ਇਹਨਾਂ ਨੇ ਬਹੁਤ ਕੋਸਟਲੀ ਜਿਹੜੇ ਲਾਏ ਹੋਏ ਆ, ਜਿਹੜੇ ਨਹੀਂ ਕਿਤੇ ਦੇਖੇ ਹੋਣੇ, ਮਤਲਬ ਕਿ ਨਵੀਂ ਚੀਜ਼ ਇਹਨਾਂ ਨੇ ਹਰ ਇੱਕ ਚੀਜ਼ ਨਵੀਂ ਲਾਈ ਹੈ। ਉੱਪਰ ਜਿੱਦਾਂ ਪੱਖੇ ਆ ਬਹੁਤ ਸੋਹਣੇ ਲੱਗੇ ਲਗਾਏ, ਨਾਲ ਹੀ ਮਿਲਦੇ ਆ। ਇੱਧਰ ਜਿਹੜੇ ਪੱਖੇ ਆ ਇਹ ਬਹੁਤ ਵਧੀਆ ਜਿਹੜੇ ਕੰਪਨੀ ਦੇ ਆ, ਉਹ ਇਹਨਾਂ ਨੇ ਵਿੱਚ ਲਗਾ ਕੇ ਸਾਰਾ ਦੇ ਰਹੇ ਆ। ਇਹ ਕਿਚਨ ਹੈ, ਜਿਵੇਂ ਅੱਜ ਕੱਲ੍ਹ ਕਿਚਨ ਚਾਹੀਦਾ, ਅੱਜ ਕੱਲ੍ਹ ਬਣਦੇ ਆ ਪੂਰੇ ਹਾਈ ਫਾਈ। ਇਹ ਕਿਚਨ ਹੈ। ਇੱਧਰ ਜਿੱਦਾਂ ਹੁਣ ਆ ਕੰਮ ਬਹੁਤ ਸੋਹਣਾ ਹੋਇਆ ਵਾ, ਜਿੱਦਾਂ ਚਿਮਨੀ ਵਗੈਰਾ ਪਹਿਲਾਂ ਹੀ ਲਾਈ ਹੋਈ ਆ ਬਹੁਤ ਸਟਰੋਂਗ, ਉਹ ਜੈਕਵਾਰ ਦਾ ਲਾਇਆ ਹੋਇਆ ਗੀਜ਼ਰ। ਤੇ ਅਗਰ ਜੇਕਰ ਆਪਾਂ ਚੁੱਲ੍ਹੇ ਦੀ ਗੱਲ ਕਰੀਏ, ਬਹੁਤ ਜਿਹੜਾ ਕੋਸਟਲੀ ਆ ਉਹ ਲਾਏ ਹੋਏ ਆ। ਜੇ ਟੂਟੀਆਂ ਦੀ ਗੱਲ ਕਰੀਏ ਤਾਂ ਵੀ ਇਹ ਘੱਟੋ ਦੀ ਘੱਟ 5500 ਤੋਂ ਵੀ ਉੱਪਰ ਜਿਹੜਾ ਇਹਦੀ ਕੱਲੀ ਉਹ ਹੀ ਵਹਿ ਰਿਹਾ ਬਈ। ਇਹ ਬਹੁਤ ਸੋਹਣਾ, ਇਸ ਲਈ ਜਿਹੜਾ ਬਾਹਰ ਦਾ ਵਿਊ ਬਹੁਤ ਵਧੀਆ ਹੈ। ਤੇ ਹੁਣ ਆਪਾਂ ਇੱਧਰ ਟੇਬਲ ਵੀ ਇਹਨਾਂ ਨੇ ਬਣਾਇਆ ਵੀ ਜੇ ਖੜ੍ਹ ਕੇ ਆਪਾਂ ਕੁਛ ਛਕਣਾ ਹੈ। ਤੇ ਇਹ ਰੂਮ ਹੈ ਜਿੱਦਾਂ 4 BHK ਹੈ, ਰੂਮ ਵੀ ਬਹੁਤ ਖੁੱਲ੍ਹੇ ਡੁੱਲੇ ਆ। ਤੇ ਇਹਨਾਂ ਨੇ ਜਿੱਦਾਂ ਹੁਣ ਆਹ ਵੀ ਆਪਣੀ ਜਗ੍ਹਾ ਨਹੀਂ ਘੇਰਦੇ, ਤੇ ਜਿਹੜੇ ਆਹ ਸੁੰਦਰ ਜਿਹੜਾ ਮਾੜਾ ਜਿਹਾ ਇਸ਼ਾਰਾ ਭਾਲਦੇ ਆ ਵੀ ਮਾੜੀ ਜਿਹੀ ਉਂਗਲ ਦੇ ਨਾਲ ਕੋਈ ਛੋਟਾ ਜਿਹਾ ਬੱਚਾ ਵੀ ਇਹਨਾਂ ਨੂੰ ਇੱਧਰ ਉੱਧਰ ਕਰ ਸਕਦਾ। ਇੰਨੀ ਸੋਹਣੀ ਚੀਜ਼ਾਂ ਲਾਈਆਂ ਹੈ, LCD ਦਾ ਰੂਮ ਦੇ ਵਿੱਚ ਲਾਇਆ, ਬਹੁਤ ਸੋਹਣਾ ਵਿਊ ਹੈ ਰੂਮ ਦਾ। ਬਾਹਰੋਂ ਇਹਦਾ ਜਿਹੜਾ ਕੁਦਰਤੀ ਉਹ ਚਾਨਣਾ ਵੀ ਆ ਰਿਹਾ। ਤੇ ਇੱਧਰ ਬਾਥਰੂਮ ਮੈਂ ਕਹੂੰਗਾ ਬਈ ਬਾਥਰੂਮ ਇੱਕ ਵਾਰੀ ਜ਼ਰੂਰ ਦਿਖਾਉਣ ਵੀ ਇਹਦੇ ਵਿੱਚ ਬਹੁਤ ਜਿਹੜਾ ਕੋਸਟਲੀ ਤੇ ਮਹਿੰਗਾ ਕੰਮ ਹੋਇਆ ਵਾ। ਇਹ ਇਕੱਲੀ ਇਕੱਲੀ ਚੀਜ਼ ਹੈ ਜਿਹੜੀ ਹੱਦੋਂ ਵੱਧ ਵਧੀਆ ਲੱਗੀ ਹੋਈ ਆ। ਆਜੋ ਹੁਣ ਦੂਜੇ ਰੂਮ 'ਚ ਲੈ ਕੇ ਆਪਾਂ। ਤੇ ਜੇ ਇਹਦੀ ਗੱਲ ਕਰਾਂ ਵੀ ਇੱਥੇ ਤਿਆਰ ਹੋਣ ਦੀ, ਤਾਂ ਆਹ ਬਹੁਤ ਸੋਹਣਾ ਦੇਖੋ, ਅੱਗੇ ਸੀਸਾ ਤੇ ਪਿੱਛੇ ਆਹ ਹੈ, ਬਹੁਤ ਸੋਹਣਾ ਜਿਹੜਾ ਕੰਮ ਹੋਇਆ ਹੋਇਆ। ਤੇ ਆਪਾਂ ਚੱਲੀਏ ਦੂਸਰੇ ਰੂਮ ਦੇ ਵਿੱਚ। ਜੇ ਲੱਕੜ ਦੀ ਗੱਲ ਕਰੀਏ ਤਾਂ ਇੰਨੀ ਹਾਰਡ ਲੱਕੜ ਲੱਗੀ ਹੋਈ ਹੈ ਵੀ ਜਿਹੜੀ ਲਾਈਫ ਟਾਈਮ ਨਹੀਂ ਖਰਾਬ ਹੋਣੀ ਕਦੇ। ਤੇ ਇੱਥੇ ਵੀ ਜਿਹੜਾ ਵਿਊ, ਜਿੱਦਾਂ ਇਹ ਬਾਥਰੂਮ ਹੈ, ਇੱਥੇ ਵੀ ਬਹੁਤ ਵੱਡਾ ਬਾਥਰੂਮ ਹੈ, ਦੋਨਾਂ ਨਾਲ ਅਟੈਚ ਹੈ ਬਾਥਰੂਮ। ਤੇ ਬਾਹਰ ਹੁਣ ਕੈਮਰਾਮੈਨ ਦਿਖਾਉਣਗੇ ਆਪ ਜੀ ਨੂੰ ਵੀ ਇੱਥੇ ਫੇਰ ਉਹੀ ਆ ਗਏ ਜਿਹੜੇ ਕੱਪ ਬੋਰਡ ਹੈ, ਉਹ ਸਲਾਈਡਿੰਗ ਹੈ ਸਾਰੇ, ਤੇ LCD ਦਾ ਕੰਮ ਹੁੰਦਾ। ਜੇਕਰ ਆਪਾਂ ਵਾਸ਼ਿੰਗ ਏਰੀਆ ਦੀ ਗੱਲ ਕਰੀਏ, ਬਾਹਰ ਜਾਈਏ ਤਾਂ ਉਹ ਵੀ ਬਹੁਤ ਸੋਹਣਾ। ਇਹ ਵਾਸ਼ਿੰਗ ਏਰੀਆ, ਕਈ ਵਾਰ ਜੇ ਸਿਕਿਉਰਿਟੀ ਦੇਖੀਏ ਆਪਾਂ ਵੀ ਪਿੱਛੇ ਇਹਨਾਂ ਨੇ ਉਹ ਦੇਖੋ ਸਿਰੇ ਤੱਕ, ਕਿਉਂਕਿ ਇਹ ਡਬਲ ਬਣਿਆ ਹੋਇਆ, ਸਿਰੇ ਤੱਕ ਜਿਹੜਾ ਮਤਲਬ ਕਿ ਉਹ ਬਹੁਤ ਹੈਵੀ ਜਿਹੜਾ ਲੋਹਾ ਲਾ ਕੇ ਇਹਨਾਂ ਨੇ ਜਿਹੜਾ ਸਿਕਿਉਰਿਟੀ ਵੀ ਪਿੱਛੋਂ ਕੋਈ ਐਂਟਰ ਨਾ ਹੋ ਸਕੇ, ਬਹੁਤ ਸੋਹਣਾ ਕੰਮ ਕਰਿਆ ਵੀ, ਬੜਾ ਸੋਹਣਾ ਖੁੱਲ੍ਹਾ ਏਰੀਆ ਹੈ। ਤੇ ਆਜੋ ਹੁਣ ਆਪਾਂ ਤੁਹਾਨੂੰ ਇਹ ਤੁਸੀਂ ਥੱਲੜਾ ਵਿਊ ਸਾਰਾ ਦੇਖ ਲਿਆ, ਟੂ ਰੂਮ ਹੈ, ਲੈਟਰਿਨ ਬਾਥਰੂਮ ਅਟੈਚ ਹੈ, ਸਭ ਦੇਖ ਲਿਆ। ਆਪਾਂ ਹੁਣ ਉੱਪਰ ਚੱਲੀਏ, ਉੱਪਰ ਦਾ ਵਿਊ ਦਿਖਾਉਂਦੇ ਤੁਹਾਨੂੰ। ਇਹ ਆਪਾਂ ਉੱਪਰ ਜਾ ਰਹੇ ਹਾਂ ਤੇ ਉੱਪਰ ਦਾ ਸਾਰਾ ਤੁਹਾਨੂੰ ਵਿਊ ਦਿਖਾਉਂਦੇ ਹਾਂ। ਇਹ ਉੱਪਰ ਦੀ ਐਂਟਰੀ ਹੈ ਵੀ ਜੇ ਕਿਸੇ ਨੇ ਵੀ ਉੱਪਰ ਰੈਂਟ ਤੇ ਵੀ ਲੈਣਾ ਹੋਵੇ ਤਾਂ ਘੱਟੋ ਦੇ ਘੱਟ ਇੱਥੇ 20,000 ਰੁਪਇਆ ਇਕੱਲਾ ਰੈਂਟ ਦਾ ਹੀ ਆਉਂਦਾ ਵੀ ਬਾਹਰੋਂ ਬਾਹਰ ਪੌੜੀਆਂ ਨੇ। ਜਿਵੇਂ ਆਹ ਜਿੱਡਾ ਥੱਲੇ ਬਣਿਆ ਓਡਾ ਹੀ ਉੱਪਰ ਬਣਿਆ, ਸੇਮ ਬਣਿਆ ਹੋਇਆ, ਬਹੁਤ ਸੋਹਣਾ। ਇੱਥੇ ਜੇ ਕਿਚਨ ਦੀ ਗੱਲ ਕਰੀਏ ਤਾਂ ਇਹ ਬਹੁਤ ਸੋਹਣਾ ਕਿਚਨ ਹੈ, ਸਮਾਨ ਲੱਗਿਆ ਲਗਾਇਆ, ਪਰਦੇ ਆ ਜਿਹੜੇ ਉਹ ਬਹੁਤ ਸ਼ਾਨਦਾਰ ਪਰਦੇ ਆ। ਬਹੁਤ ਵੱਡਾ ਹਾਲ ਹੈ ਤੇ ਉੱਪਰ ਜਿੱਦਾਂ ਲਾਈਟਾਂ, ਪੱਖੇ ਵਗੈਰਾ ਸਭ ਕੁਝ ਲੱਗਿਆ ਲਗਾਇਆ। ਤੇ ਫਿਰ LCD ਦਾ ਆ ਗਿਆ ਉੱਪਰ। ਜਿਹੜੇ ਉੱਪਰ ਰੂਮ ਹੈ, ਆਜੋ ਦਿਖਾਈਏ। ਇਹ ਅਲੱਗ-ਅਲੱਗ ਡਿਜ਼ਾਈਨਾਂ ਦੇ ਵਿੱਚ ਜਿਹੜਾ LCDਆਂ ਦਾ ਉਹ ਕਰਵਾਇਆ ਹੋਇਆ। ਤੇ ਇੱਧਰ ਵੀ ਬਾਥਰੂਮ ਦਿਖਾਉਂਦੇ ਆ ਤੁਹਾਨੂੰ ਵੀ ਇਹਨਾਂ ਦੇ ਵਿੱਚ ਵੀ ਬੜਾ ਸੋਹਣਾ ਜਿਹੜਾ ਅਲੱਗ-ਅਲੱਗ ਕੰਮ ਕਰਾਇਆ। ਉੱਪਰ ਜਿਹੜੇ ਬਹੁਤ ਵੱਡੇ ਵੱਡੇ ਜਿਹੜੇ ਇੱਥੇ ਗੀਜ਼ਰ ਵੀ ਲਾਏ ਆ, ਚੰਗੀਆਂ ਕੰਪਨੀਆਂ ਦੇ, ਬੜੀਆਂ ਮਹਿੰਗੀਆਂ ਨੇ।
ਤੇ ਜਦੋਂ ਆਪਾਂ ਬੈੱਡ ਕਮਰੇ 'ਚ ਡਾਹ ਦਿੰਦੇ ਆ ਵੀ ਜਿਹੜਾ ਆਪਣਾ ਜਦ ਵੀ ਖੋਲੀ ਆਪਣੀ ਜਗ੍ਹਾ ਨਾ ਉਹ ਕਵਰ ਹੋਵੇ, ਤਾਂ ਇਹਨਾਂ ਨੇ ਸਾਰੇ ਥੱਲੇ ਉੱਪਰ ਜਿਹੜਾ ਆਹ ਅੱਜ ਕੱਲ੍ਹ ਚੱਲਦਾ ਇਹ ਕੰਮ ਕਰਾਇਆ। ਆਓ ਆਪਾਂ ਦੂਜਾ ਰੂਮ ਦੇਖੀਏ। ਇਹ ਉੱਪਰ ਦਾ ਦੂਜਾ ਰੂਮ ਆ ਗਿਆ, ਜਿਹੜਾ ਬਹੁਤ ਹੀ ਸ਼ਾਨਦਾਰ ਹੈ। ਉੱਪਰ ਪੱਖੇ ਸਾਰੇ ਇਹਨਾਂ ਨੇ ਇੱਕ ਤਰ੍ਹਾਂ ਦੇ ਲਾਏ ਆ, ਬਹੁਤ ਵਧੀਆ ਕੰਪਨੀ ਦੇ। ਤੇ ਇੱਥੇ ਵੀ ਜਿਹੜਾ ਬਾਥਰੂਮ ਵਗੈਰਾ ਸਾਰੇ ਅਟੈਚ ਹੈ ਨਾਲ, ਕੱਪਬੋਰਡ ਸਾਰੇ ਹੈ, ਇੱਦਾਂ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈ ਉਹ ਹੈਗੀ ਹੈ। ਘੱਟੋ ਦੀ ਘੱਟ ਚਾਰ ਬਾਥਰੂਮ ਹੈ, ਚਾਰਾਂ 'ਚ ਗੀਜ਼ਰ ਹੈ। ਤੇ ਜਿਹੜੀਆਂ ਚੀਜ਼ਾਂ ਆਪਾਂ ਨੂੰ ਕਹਿਣ ਤੋਂ ਭਾਵ ਜਿਹਨੇ ਆਉਣਾ ਬਸ ਉਹਨੇ ਆ ਕੇ ਬੈਠਣਾ ਹੀ ਹੈ, ਬੈੱਡ ਡਾਹੁਣਾ ਤੇ ਆਪਣਾ ਸਭ ਕੁਝ ਲੱਗਿਆ ਲਗਾਇਆ ਵਿੱਚ ਹੀ ਹੈ। ਜੇਕਰ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਆਹ ਸਾਰਾ ਇਹਨਾਂ ਨੇ ਉੱਪਰ ਤੱਕ ਜਿਹੜੀ ਸਿਕਿਉਰਿਟੀ ਹੈ ਉਹ ਮਤਲਬ ਕਿ ਇੱਥੇ ਕੀਤੀ ਹੈ। ਬਹੁਤ ਸ਼ਾਨਦਾਰ ਇਹ ਵਿਊ ਹੈ। ਇੱਥੇ ਹੁਣ ਮੈਂ ਜੇ ਤੁਹਾਨੂੰ ਕਹਾਂ ਵੀ ਜੇ ਅਗਰ 125 ਸੈਕਟਰ ਸ਼ਨੀ ਇਨਕਲੇਵ ਇੱਥੇ ਜੇ ਕਿਸੇ ਨੇ 4 BHK ਕੋਠੀ ਦਾ ਜੇ ਅਗਰ ਕਿਸੇ ਨੇ ਮਾਲਕ ਬਣਨਾ ਤਾਂ ਉਹ ਸਾਨੂੰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਹ ਸੋਹਣੇ ਮਹਿਲ ਦਾ ਮਾਲਕ ਬਣ ਸਕਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।